ਬਣਾ ਦੇ, ਬਣਾ ਦੇ।
ਹਾਂਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਮੇਰਾ ਨਾਮ ਮੋਨਿਕਾ ਹੈਗਾ।
ਮੁੜ ਕੇ ਕੀ ਗੱਲਬਾਤ ਹੋਈ ਜਿਹੜੀ ਕੁੱਟਮਾਰ ਹੋਈ ਤੁਹਾਡੇ ਤੇ ਪਰਚੇ ਦਰਜ ਹੋਏ, ਕੀ ਕਾਰਨ?
ਸਰ, ਸਾਡੀ ਕੋਈ ਗਲਤੀ ਨਹੀਂ ਸੀਗੀ।
ਪਰਚੇ ਕਿਹਦੇ ਤੇ, ਕਿਹਨੂੰ ਫੜਿਆ ਸੀਗਾ?
ਜੀ, ਮੇਰੇ ਘਰ ਵਾਲੇ ਨੂੰ ਫੜਿਆ ਸੀਗਾ, ਉਹਨਾਂ ਨਾਲ ਕੁੱਟਮਾਰ ਕੀਤੀ ਸੀਗੀ, ਠੀਕ ਹੈ। ਉਹਨਾਂ ਨੇ ਨਜਾਇਜ਼ ਦਾ ਸਾਡੇ ਤੇ ਪਰਚਾ ਪਾਇਆ। ਕੁਛ ਵੀ ਸਾਡੇ ਨਾਲ ਕੋਈ ਇਹੋ ਜਿਹਾ ਨਹੀਂ ਹੋਇਆ ਸੀਗਾ ਕਿ ਹਾਂ ਵੀ ਸਾਡੇ ਤੇ ਪਰਚਾ ਹੋਏ। ਜੀ, ਸਾਡੀ ਕੋਈ ਗਲਤੀ ਨਹੀਂ ਸੀਗੀ ਜੀ।
ਕਿੱਥੇ ਕੁੱਟ ਰਹੇ ਸੀਗੇ ਘਰ ਵਾਲਾ?
ਜੀ, ਮੇਰੇ ਘਰ ਵਾਲੇ ਨੂੰ ਸਾਡੇ ਘਰ ਦੇ ਪਿੱਛੇ, ਸਾਡੇ ਘਰ ਤੇ ਕਾਫੀ ਰੋਡ ਤੇ ਹੈਗਾ, ਘਰ ਤੋਂ ਦੂਰ ਹੈ ਥੋੜਾ ਜਿਹਾ, ਰੋਡ ਤੇ ਦੇ ਵਿੱਚ ਚੌਂਕ ਦੇ ਵਿੱਚ ਕੁੱਟਦੇ ਰਹੇ ਨੇ। ਉਹਨਾਂ ਦੇ ਹੱਥ ਪਿੱਛੇ ਬੰਨ੍ਹ ਕੇ, ਠੀਕ ਹੈ। ਤਿੰਨ ਮੁਲਾਜ਼ਮ ਸੀਗੇ ਸਿਵਲ ਡਰੈਸ 'ਚ, ਉਹਨਾਂ ਨੇ ਉਹਨਾਂ ਨੂੰ ਕੁੱਟਿਆ ਜੀ।
ਤੁਹਾਡੇ ਘਰ ਵਾਲਾ ਕੀ ਕਰਦਾ?
ਉਹਨਾਂ ਜੀ, ਮੇਰੇ ਘਰ ਵਾਲੇ ਹਜੇ ਮਜ਼ਦੂਰੀ ਕਰਦੇ ਨੇ।
ਹਾਂ ਹਾਂ।
ਜੀ, ਤੇ ਹਾਂ ਵੀ ਕਹਿੰਦੇ ਸੀਗੇ ਕਿ ਹਾਂ ਵੀ ਉਹਨਾਂ ਤੇ ਕੋਈ ਉਹਨਾਂ ਨੇ ਕੋਈ ਸਮਾਨ ਫੜਿਆ। ਸਮਾਨ ਅਸੀਂ ਪੁੱਛਿਆ ਉਹਨਾਂ ਕੋਲ ਸਰ ਕਿ ਹਾਂ ਵੀ ਜੇ ਸਮਾਨ ਪੁੱਛਿਆ ਹੈਗਾ ਤੇ ਸਾਨੂੰ ਦਿਖਾਓ। ਉਹਨਾਂ ਕੋਲ ਕੋਈ ਸਮਾਨ ਨਹੀਂ ਸੀਗਾ। ਕਹਿੰਦੇ ਸੀਗੇ ਆ ਜਾਂਦਾ, ਆ ਜਾਂਦਾ। ਜਿੰਨੀ ਵਾਰੀ ਸਾਡੇ ਨਾਲ ਕਾਫੀ ਟਾਈਮ ਬਹਿਸ ਹੋਈ ਹੈ, ਠੀਕ ਹੈ। ਸਾਡੇ ਤੇ ਪਰਚਾ ਪਾਇਆ ਕਿ ਹਾਂ ਵੀ ਸਾਡੇ ਨਾਲ ਕੁੱਟਮਾਰ ਹੋਈ ਹੈ, ਰੋੜੇ ਟੱਚ ਲਾਏ ਜੀ। ਐਵੇਂ ਤਾਂ ਕੁਛ ਵੀ ਨਹੀਂ ਸੀਗਾ। ਜੋ ਵੀ ਸੀਗਾ ਕਿ ਹਾਂ ਵੀ ਸਾਡੇ ਮੂੰਹ ਨਾਲ ਗੱਲਬਾਤ ਹੋਈ ਹੈ, ਠੀਕ ਹੈ। ਉਸ ਤੋਂ ਬਾਅਦ ਜਦੋਂ ਕਿ ਹਾਂ ਵੀ ਸਾਡੇ ਬੰਦੇ ਨੂੰ ਅਸੀਂ ਛੁਡਾਇਆ ਹੈ, ਸਾਈਡ ਤੇ ਕੀਤਾ ਹੈ, ਠੀਕ ਹੈ, ਤੇ ਉਹ ਉੱਤੇ ਸਾਨੂੰ ਕਿ ਹਾਂ ਵੀ ਉਸ ਤੋਂ ਬਾਅਦ ਜਦੋਂ ਅਸੀਂ ਸਾਈਡ ਤੇ ਕਰਤਾ, ਫਿਰ ਉਹਨਾਂ ਲੱਗਾ ਕਿ ਹਾਂ ਵੀ ਆਪਣੇ ਬੰਦੇ ਨੇ, ਇਹਨੇ ਕਿਹਾ ਬੰਦੇ ਨੂੰ ਭਜਾਤਾ ਤੁਸੀਂ, ਤੇ ਸਾਡੇ ਤਿੰਨ ਜਣੇ ਨੂੰ ਸਾਨੂੰ ਘੇਰ ਕੇ, ਤਿੰਨ ਲੇਡੀਜ਼ ਪੁਲਿਸ ਲੇਡੀਜ਼ ਨੂੰ, ਉਸ ਤੋਂ ਬਾਅਦ ਸਾਨੂੰ ਥਾਣੇ ਚ ਲੈ ਗਏ ਉਹ ਗੱਡੀ 'ਚ ਬਿਠਾ ਕੇ।
ਕੁੱਟਮਾਰ ਵੀ ਕੀਤੀ?
ਹਾਂਜੀ, ਉੱਥੇ ਕੁੱਟਮਾਰ ਕੀਤੀ ਹੈ ਐਸਐਚਓ ਸਾਹਿਬ ਨੇ।
ਹੋਰ ਕੀ ਉੱਥੇ ਕਢਵਾਇਆ? ਡੰਡ ਬੈਠ?
ਹਾਂਜੀ, ਉੱਥੇ ਡੰਡ ਬੈਠ ਕੇ ਕਢਵਾਈਆਂ ਨੇ ਸਾਨੂੰ ਪਿੱਠ ਤੇ ਮਾਰੇ, ਮੇਰੇ ਵਾਲਾਂ ਤੋਂ ਫੜ ਕੇ ਸਾਨੂੰ ਥੱਲੇ ਸਿੱਟਿਆ।
ਹਾਂ।
ਮੇਰਾ ਵੱਡਾ ਆਪਰੇਸ਼ਨ ਹੋਇਆ ਹੁਣੇ, 1 ਮਹੀਨੇ ਦਾ ਮੇਰਾ ਜਵਾਕ ਹੈ ਜੀ।
ਹਾਂ, ਫਿਰ ਵੀ ਕੁੱਟਮਾਰ ਕੀਤੀ?
ਹਾਂਜੀ, ਫਿਰ ਵੀ ਉਹਨਾਂ ਨੇ ਕੁੱਟਮਾਰ ਕੀਤੀ ਹੈ ਸਾਨੂੰ। ਮੈਨੂੰ ਸੋਟੀਆਂ ਨਾਲ ਕੁੱਟਿਆ ਗਿਆ ਉਹਨਾਂ ਨੇ, ਤੇ ਮੇਰੀ ਦਰਾਣੀ ਹੈਗੀ, ਉਹਨਾਂ ਨੂੰ ਸੋਟਿਆਂ ਨਾਲ, ਮੇਰੀ ਦਰਾਣੀ ਦਾ ਗੀਟਾ ਟੁੱਟ ਗਿਆ ਜੀ ਪੈਰ ਦਾ।
ਹੂੰ।
ਮੇਰੀ ਚਾਚੀ ਸੱਸ ਨੂੰ ਵੀ ਵਾਲਾ ਫੜ ਕੇ ਥੱਲੇ ਖਿੱਚਿਆ, ਉਹਨਾਂ ਦੇ ਵੀ ਹਜੇ 2.5 ਮਹੀਨੇ ਦਾ ਜਵਾਕ ਹੈ ਜੀ।
ਹਾਂ।
ਉਹਨਾਂ ਦੇ ਨਾਲ ਵੀ ਸੇਮ ਮੇਰੇ ਵਾਂਗ ਕੀਤਾ ਗਿਆ ਕਿ ਮੂੰਹ ਤੇ ਚਪੇੜਾਂ ਮਾਰੀਆਂ ਗਈਆਂ ਨੇ।
ਮੌਕੇ ਤੇ ਵੀਡੀਓ ਬਣਾਈ ਤੁਸੀਂ?
ਹਾਂਜੀ ਜੀ, ਉਹਨਾਂ ਨੇ ਸਾਨੂੰ ਥਾਣੇ 'ਚੋਂ ਕੁੱਟਿਆ ਜੀ।
ਤੁਸੀਂ ਵੀਡੀਓ ਬਣਾਈ ਮੌਕੇ ਤੇ ਜਦੋਂ ਫੜ?
ਠੀਕ ਹੈ। ਹਾਂਜੀ, ਜਦੋਂ ਗੱਲਬਾਤ ਹੋਈ ਸੀਗੀ, ਸਾਰੀ ਵਾਰਦਾਤ ਹੋਈ ਸੀਗੀ, ਜਦੋਂ ਸਾਡੀ ਬਹਿਸਬਾਜ਼ੀ ਹੋਈ ਸੀਗੀ, ਉਦੋਂ ਅਸੀਂ ਵੀਡੀਓ ਬਣਾਈ ਸੀਗੀ। ਉਦੋਂ ਸਾਡੇ ਕੋਲ ਜਿਹੜਾ ਵੀਡੀਓ ਬਣਾਉਂਦੀ ਸੀਗੀ ਕੁੜੀ, ਉਹਦੇ ਤੇ ਵੀ ਮੁਕੱਦਮਾ ਦਰਜ ਕੀਤਾ ਜੀ।
ਹੂੰ।
ਉਹਦੇ ਤਾਂ ਹੁਣ ਕੋਈ ਗਲਤੀ ਨਹੀਂ ਗੀ, ਠੀਕ ਹੈ। ਜੇ ਪੁਲਿਸ ਵਾਲੇ ਵੀਡੀਓ ਬਣਾਉਂਦੇ ਪਏ ਸੀ, ਅਸੀਂ ਵੀ ਵੀਡੀਓ ਬਣਾ ਸਕਦੇ ਹਾਂ। ਉਹਨਾਂ 'ਚ ਸਾਡੀ ਕੋਈ ਗਲਤੀ ਨਹੀਂ ਗੀ। ਉਹਦੇ ਤੇ ਵੀ ਹਾਂ ਵੀ ਉਹਨਾਂ ਨੂੰ ਵੀ ਕਿਹਾ ਕਿ ਹਾਂ ਵੀ ਉਹਦੇ
ਨਹੀਂ, ਤੁਹਾਡੇ ਘਰ ਵਾਲੇ ਤੇ ਪਰਚਾ ਕਰਨਾ ਚਾਹੁੰਦੇ, ਕੀ ਕਾਰਨ ਸੀ?
ਜੀ, ਉਹਨਾਂ ਨੇ ਪਰਚਾ ਪਾਣਾ ਚਾਹੁੰਦੇ ਸੀਗੇ ਕਿ ਹਾਂ ਵੀ ਉਹ ਲੋਕਾਂ ਦੇ ਕਹਿਣ ਤੇ ਕਹਿੰਦੇ ਕਿ ਹਾਂ ਵੀ ਅਸੀਂ ਇਹਨਾਂ ਨੂੰ ਫੜਨਾ ਜੀ, ਜੇਲ੍ਹ 'ਚ ਕਰਨਾ ਲੋਕਾਂ ਦੇ ਕਹਿਣ ਤੇ।
ਹਾਂ।
ਸਰ ਜੀ, ਲੋਕਾਂ ਦੇ ਕਹਿਣ ਤੇ ਥੋੜੀ ਨਾ ਪਰਚੇ ਹੁੰਦੇ ਨੇ।
ਹਾਂ।
ਜੀ, ਉਹਨਾਂ ਤੇ ਕੋਈ ਗਲਤੀ ਹੋਏ ਤਾਂ ਪਰਚੇ ਕਰੋ ਤੁਸੀਂ।
ਔਰਤਾਂ ਨਾਲ ਵੀ ਕੁੱਟਮਾਰ ਕੀਤੀ?
ਹਾਂਜੀ, ਔਰਤਾਂ ਨਾਲ ਵੀ ਇੱਥੇ ਤਾਂ ਮਤਲਬ ਕਿ ਗਲੀ 'ਚ ਕੁਛ ਨਹੀਂ ਕੀਤਾ, ਉੱਥੇ ਜਾ ਕੇ ਸਾਨੂੰ ਐਸਐਸਓ ਸਾਹਿਬ ਨੇ ਸਾਨੂੰ ਖੁਦ ਕੁੱਟਿਆ ਜੀ।
ਗੁਰੂ?
ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਜੀ, ਮੰਗ ਸਾਡੀ ਇਹੀ, ਸਾਨੂੰ ਇਨਸਾਫ ਚਾਹੀਦਾ। ਮੇਰੇ ਘਰ ਵਾਲਿਆਂ ਦੇ ਨਜਾਇਜ਼ ਪਰਚੇ ਕਰੀ ਜਾਂਦੇ, ਵੀ ਨਜਾਇਜ਼ ਉਹਨਾਂ ਨੂੰ ਚੱਕਣ ਨੂੰ ਫਿਰਦੇ ਨੇ। ਕਹਿੰਦੇ ਕਿ ਹਾਂ ਵੀ ਅਸੀਂ ਉਹਨਾਂ ਨੂੰ ਚੱਕਣਾ ਹਜੇ ਵੀ, ਹਾਂਜੀ, ਕੁੱਟਮਾਰ ਹਜੇ ਵੀ ਕਰਨੀ ਹੈ। ਸਰ ਜੀ, ਇਹ ਤਾਂ ਨਜਾਇਜ਼ ਹੀ ਹੈ ਗੱਲਬਾਤ।
ਇੱਕ ਮੋਹਨ ਦਾ ਮਾਮਲਾ ਆਇਆ ਸੀ ਜਿਹੜਾ ਸਰ ਪੁਲਿਸ ਪਾਰਟੀ ਤੇ ਹਮਲਾ ਹੋਇਆ, ਕੀ ਮਾਮਲਾ ਹੈ?
ਇਹ ਜੀ ਮੋਹਨ ਕੇ ਉਤਾੜ ਦੇ ਵਿੱਚ ਵਿਸ਼ਵਜੀਤ ਉਰਫ ਵਿੱਕੀ ਨਾਂ ਦਾ ਮੁੰਡਾ ਸੀਗਾ, ਜਿਸ ਤੇ ਪੁਲਿਸ ਨੂੰ ਸ਼ੱਕ ਸੀਗਾ ਵੀ ਉਹਦੇ ਕੋਲ ਕੁਛ ਨਾ ਕੁਛ ਨਸ਼ੀਲਾ ਪਦਾਰਥ ਜਾਪਦਾ, ਜਿਸ ਨੂੰ ਉਦੋਂ ਟੀਮ ਨੇ ਸਾਡੀ ਜਾ ਕੇ ਅਰੈਸਟ ਕਰ ਲਿਆ ਸੀ, ਫੜ ਲਿਆ ਸੀਗਾ। ਪਰ ਉਸ ਤੋਂ ਬਾਅਦ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀਗੇ, ਜਿਹੜੀ ਉਹਦੀ ਘਰਵਾਲੀ ਸੀ ਤੇ ਉਹਦੇ ਨਾਲ ਹੋਰ ਦੋ ਤਿੰਨ ਲੇਡੀ ਸੀਗੀਆਂ ਤੇ ਉਹਦੇ ਜਿਹੜੇ ਚਾਚੇ ਤਾਏ ਦੇ ਮੁੰਡੇ ਸੀਗੇ, ਉਹ ਆ ਕੇ ਪੁਲਿਸ ਪਾਰਟੀ ਦੇ ਗਲ ਪੈ ਗਏ ਤੇ ਉਹਨਾਂ ਨੇ ਉੱਥੋਂ ਉਹਨੂੰ ਮੁੰਡੇ ਨੂੰ ਛੁਡਾ ਕੇ ਤੇ ਉੱਥੋਂ ਭਜਾ ਦਿੱਤਾ, ਜਿਸ ਤੇ ਅਸੀਂ 162 ਨੰਬਰ FIR ਹੈ ਜਿਹੜੀ ਅਸੀਂ ਦਰਜ ਰਜਿਸਟਰ ਕੀਤੀ ਹੈ, ਜੋ ਕਿ ਧਾਰਾ 132, 221, 262, 304 2, 351 2, 190, 91 ਦੇ ਵਿੱਚ BNS ਦੇ ਵਿੱਚ ਇਹ ਸ਼ਾਮਲ ਹੈ।
ਪੁਲਿਸ ਪਾਰਟੀ ਤੇ ਵੀ ਆਰੋਪ ਲਗਾ ਰਹੇ ਨੇ ਕੁੱਟਮਾਰ ਹੋਇਆ, ਕੀ ਮਾਮਲਾ?
ਪੁਲਿਸ ਪਾਰਟੀ ਨਾਲ ਤਾਂ ਪੁਲਿਸ ਪਾਰਟੀ ਦੀ ਤਾਂ ਗੱਲ ਪਈ ਸੀ, ਇਹ ਕੁੱਟਮਾਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਮਾਮਲਾ ਦਰਜ ਕਰ ਲਿਆ?
ਮਾਮਲਾ ਦਰਜ ਕਰ ਲਿਆ ਜੀ।